ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਪਾਲ ਸਿੰਘ ਹੈ ਜੀ। ਤੁਹਾਨੂੰ ਅੱਜ ਸੱਤ ਮਈ ਕੱਲ੍ਹ ਨੂੰ ਹੋ ਤਰੀਕ ਹੈ ਜੀ। ਕੱਲ੍ਹ ਨੂੰ ਮੋਕ ਡਰਿੱਲ ਬਾਰੇ ਵੈਸੇ ਤਾਂ ਤੁਹਾਨੂੰ ਜਾਣਕਾਰੀ ਮਿਲ ਹੀ ਗਈ ਹੋਣੀ ਹੈ ਸੋਸ਼ਲ ਮੀਡੀਆ 'ਤੇ। ਕੁਛ ਪੰਜਾਬੀ ਦੇ ਵਿੱਚ ਮੈਂ ਤੁਹਾਨੂੰ ਆਪਦੇ ਵੱਲੋਂ ਦੱਸਣੀ ਚਾਹੁੰਦਾ ਹੈਗਾ। please ਥੋੜ੍ਹਾ ਜਿਹਾ ਧਿਆਨ ਦਿਓ, ਕਿਉਂਕਿ ਮੋਕ ਡਰਿੱਲ ਦੇ ਵਿੱਚ ਵੱਧ ਤੋਂ ਵੱਧ ਤੁਸੀਂ ਜਾਓ, ਹਿੱਸਾ ਲਓ ਅਤੇ ਉਹਦੀ ਜਾਣਕਾਰੀ ਤੁਹਾਡੇ ਕੋਲ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ। ਉਹਦੇ ਵਿੱਚ ਸਮਝਾਇਆ ਜਾਊਗਾ ਵੀ ਆਪਣੇ ਕਿਹੜੇ ਸਾਇਰਨ ਨਾਲ ਆਪਣੇ ਦੁਸ਼ਮਣ ਦੇਸ਼ ਦਾ ਹਮਲਾ ਹੋਣ ਦਾ ਚਾਂਸ ਹੈ ਜਾਂ ਨਹੀਂ ਹੈ, ਕਿਹੜੇ ਸਾਇਰਨ ਨਾਲ ਆਪਾਂ ਆਪਦਾ ਧਿਆਨ ਰੱਖ ਸਕਦੇ ਹਾਂ। ਜਾਂ ਸੋਸ਼ਲ ਮੀਡੀਆ 'ਤੇ ਵੈਸੇ ਤਾਂ ਸਾਰੇ ਜਾਣਕਾਰੀ ਮਿਲਦੀ ਰਹਿੰਦੀ ਹੈ ਜੀ, ਪਰ ਕਈ ਵਾਰੀ ਨੈੱਟ ਬੰਦ ਹੋ ਜੇ, ਆਪਾਂ ਨੂੰ ਇਹਦੀ ਜਾਣਕਾਰੀ ਮਿਲਦੀ ਰਹੇ। ਨਾਲੇ ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਤੁਹਾਨੂੰ ਸਮਝਾਉਣਾ ਵੀ ਇਹਦੇ ਵਿੱਚ ਹਿੱਸਾ ਲੈਣ ਵਾਸਤੇ ਅਠਾਰਾਂ ਸਾਲ ਤੋਂ ਲੈ ਕੇ ਚਾਲੀ ਸਾਲ ਤੋਂ ਘੱਟ ਉਮਰ ਦੇ ਲੋਕਾਂ ਨੂੰ ਇਸ ਦੀ ਹਿੱਸਾ ਲੈਣਾ ਚਾਹੀਦਾ ਜੀ। ਉਹਦਾ ਕਾਰਨ ਇਹ ਹੈ ਵੀ ਜਦੋਂ ਇਸ ਮੰਨ ਲਓ ਉਹ ਇਹ ਬੱਚੇ, ਮੰਨ ਲਓ ਬੱਚੇ ਲਾ ਲਓ ਛੋਟੇ, ਜਾਂ ਤੁਸੀਂ ਬਜ਼ੁਰਗ ਨਹੀਂ ਜਾ ਸਕਦੇ, ਬਜ਼ੁਰਗਾਂ 'ਚ ਉਨੀ ਐਕਟੀਵਿਟੀ ਨਹੀਂ ਹੁੰਦੀ ਗੀ, ਇਸ ਲਈ ਬਜ਼ੁਰਗਾਂ ਨੂੰ ਘੱਟੋ ਘੱਟ ਜਾਣਾ ਚਾਹੀਦਾ ਹੈ। ਬੱਚਿਆਂ ਨੂੰ ਇਸ ਦੇ ਵਿੱਚ ਅਠਾਰਾਂ ਸਾਲ ਤੋਂ ਉੱਪਰ, ਚਾਲੀ ਸਾਲ ਤੋਂ ਇਸ ਦੇ ਵਿੱਚ ਵੱਧ ਤੋਂ ਵੱਧ ਜਾਣਕਾਰੀ ਲੈਣੀ ਚਾਹੀਦੀ ਹੈ, ਜਿਹਦੇ ਵਿੱਚ ਤੁਹਾਨੂੰ, ਕਿਉਂਕਿ ਜਦੋਂ ਬਜ਼ੁਰਗਾਂ ਨੂੰ ਪੁੱਛ ਕੇ ਵੇਖੋ ਤੁਸੀਂ, ਜਦੋਂ ਇਕਹੱਤਰ ਦੀ ਲੜਾਈ ਵਰਲਡ ਵਾਰ ਲੱਗੀ ਹੈ ਜਾਂ ਮਤਲਬ ਇਕਹੱਤਰ ਦੀ ਲੜਾਈ ਹੋਈ ਹੈ, ਜੋ ਵੀ ਹੈ, ਉਸ ਟਾਈਮ ਵੀ ਜਿਹੜੇ ਆਪਣੇ ਘਰ ਦੇ ਸ਼ੀਸ਼ੇ ਸੀ ਉਹਨਾਂ ਨੂੰ ਕਾਲੇ ਕੀਤਾ ਜਾਂਦਾ ਸੀਗਾ, ਮਿੱਟੀ ਨਾਲ ਲਿਪਿਆ ਜਾਂਦਾ ਸੀ, ਜਾਂ ਘਰ ਦੇ ਵਿੱਚ ਕੋਈ ਮੋਮਬੱਤੀ ਵਗੈਰਾ ਜਾਂ ਸਮਝ ਲਓ ਮਾਚਿਸ ਦੀ ਤੀਲੀ ਵੀ ਨਹੀਂ ਜਗਾਈ ਜਾਂਦੀ ਸੀ, ਬਲੈਕ ਆਊਟ ਕੀਤਾ ਜਾਂਦਾ ਸੀ। ਉਸ ਦਾ ਵੀ ਇਹੀ ਕਾਰਨ ਸੀ ਵੀ ਆਪਣੇ ਵੀ ਘਣੀ ਆਬਾਦੀ ਦੇ ਵਿੱਚ ਲਿਆ ਕੇ ਕੋਈ ਜਹਾਜ਼ ਵਗੈਰਾ ਜਾਂ ਬੰਬ ਨਾ ਸਿੱਟ ਜੇ ਦੁਸ਼ਮਣ ਦੇਸ਼ ਜਾਂ ਕੋਈ। ਇਸ ਲਈ ਹੁਣ ਵੀ ਇਹ ਬਲੈਕ ਆਊਟ ਹੀ ਹੋਣਾ ਹੈ ਸਮਝੋ, ਕਿਉਂਕਿ ਪਾਕਿਸਤਾਨ ਨਾਲ ਲੜਾਈ ਹੋਣ ਦੇ ਪੁੱਲ ਪੂਰੇ ਪੂਰੇ ਚਾਂਸ ਹੋ ਚੁੱਕੇ ਆ ਜੀ। ਅਤੇ ਇਸ ਦੀ ਆਪਾਂ ਨੂੰ ਰਿਹਰਸਲ ਕਰਾਈ ਜਾ ਰਹੀ ਹੈ ਮੋਕ ਡਰਿੱਲ ਨਾਲ। ਜਦੋਂ ਤੁਸੀਂ ਮੋਕ ਡਰਿੱਲ ਦੇ ਵਿੱਚ ਹਿੱਸਾ ਲਓਗੇ, ਤੁਹਾਨੂੰ ਉੱਥੇ ਪੂਰੀ ਪੂਰੀ ਜਾਣਕਾਰੀ ਦਿੱਤੀ ਜਾਊਗੀ, ਤੁਸੀਂ ਆਪਦੇ ਆਪ ਨੂੰ ਕਿਵੇਂ ਬਚਾਉਣਾ ਹੈ, ਆਪਦੇ ਪਸ਼ੂ ਡੰਗਰ ਕਿਵੇਂ ਬਚਾਉਣੇ ਹੈ, ਆਪਦੇ ਬੱਚੇ ਕਿਵੇਂ ਬਚਾਉਣੇ ਹੈ, ਆਪਦੇ ਬਜ਼ੁਰਗ ਕਿਵੇਂ ਬਚਾਉਣੇ ਹੈ, ਉਸ ਦੀ ਤੁਹਾਨੂੰ ਉਸ ਦੀ ਜਾਣਕਾਰੀ ਦਿੱਤੀ ਜਾਊਗੀ। ਇੱਕ ਇੱਕ ਪਰਸੈਂਟ ਦੀ ਜਾਣਕਾਰੀ ਮਿਲੂਗੀ, ਜਿਹਦੇ ਵਿੱਚ ਤੁਹਾਨੂੰ ਸਾਰਾ ਕੁਛ ਸਮਝਾਇਆ ਜਾਊਗਾ। ਤੁਸੀਂ ਇਸ ਨੂੰ ਇੱਕ ਅਣਗੌਲਿਆ ਕਰਕੇ ਨਾ ਛੱਡਣਾ, please ਪਹੁੰਚ ਕੇ ਪੂਰੀ ਜਾਣਕਾਰੀ ਲੈਣਾ ਅਤੇ ਆਪਦੇ ਆਪ ਨੂੰ ਬਚਾਉਣਾ ਅਤੇ ਆਪਦੇ ਘਰ ਪਰਿਵਾਰ ਆਸ ਪੜੋਸ ਨੂੰ ਬਚਾਉਣਾ। ਮਿਹਰਬਾਨੀ ਜੀ। ਪਰ ਤੁਸੀਂ ਇਸ ਦੀ ਗੱਲ ਦਾ ਪੂਰਾ ਪਿਆ ਧਿਆਨ ਰੱਖਣਾ, ਤੁਸੀਂ ਇੱਕ ਵਾਰੀ ਜਾ ਕੇ, ਕਿਉਂਕਿ ਜਾਣਕਾਰੀ ਲੈਣੀ ਕੋਈ ਮਾੜੀ ਗੱਲ ਨਹੀਂ। Thank you ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।